ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰ ਦੀ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਵਿਧਾਨ ਸਭਾ ਦੇ ਵਿੱਚ ਬੀਬੀਐਮਬੀ ਤੋਂ ਸੀਆਈਐਸਐਫ ਨੂੰ ਹਟਾਉਣ ਦਾ ਪ੍ਰਸਤਾਵ ਸਰਬਸੰਮਤੀ ਨਾਲ ਹੋਇਆ ਪਾਸ। CM ਮਾਨ ਨੇ ਕਿਹਾ, ਸਾਡੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਮਰੱਥ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ੋਰਦਾਰ ਭਾਸ਼ਣ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕੀਤੀ ਸਖਤ ਆਲੋਚਨਾ, ਦਲਜੀਤ ਦੇ ਹੱਕ ਵਿੱਚ ਆਏ ਮੁੱਖ ਮੰਤਰੀ ਮਾਨ। ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਪਸ਼ੂਆਂ ਤੇ ਜ਼ੁਲਮ ਰੋਕੂ ਸੋਧ ਬਿੱਲ ਸਰਬਸੰਮਤੀ ਨਾਲ ਹੋਇਆ ਪਾਸ। ਹੁਣ ਪੰਜਾਬ ਦੇ ਵਿੱਚ ਬਲਦਾਂ ਦੇ ਖੇਡ ਹੋ ਸਕਣਗੇ ਆਸਾਨੀ ਨਾਲ। ਪੰਜਾਬ ਵਜ਼ਾਰਤ ਦੇ ਦੋ ਮੰਤਰੀਆਂ ਅਮਨ ਅਰੋੜਾ ਤੇ ਮੌਜੂਦਾ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀਆਂ ਵਧੀਆਂ ਮੁਸ਼ਕਲਾਂ, FIR ਹੋਈ ਦਰਜ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ 2 ਦਿਨਾਂ ਤੋਂ ਵਧਾ ਕੇ 15 ਜੁਲਾਈ ਤੱਕ ਕਰ ਦਿੱਤਾ ਗਿਆ। ਸੋ ਇਹ ਸੈਸ਼ਨ ਬੇਅਦਬੀ ਦੇ ਮਾਮਲੇ ਵਿੱਚ ਸਖਤ ਕਾਨੂੰਨ ਬਣਾਉਣ ਦੇ ਨਾਲ-ਨਾਲ ਕੁਝ ਅਹਿਮ ਮੁੱਦਿਆਂ ਲਈ ਬੁਲਾਇਆ ਗਿਆ। ਸੋ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਸੰਬੰਧੀ ਸੈਸ਼ਨ ਦੇ ਵਿੱਚ ਕੋਈ ਬਿੱਲ ਅੱਜ ਪੇਸ਼ ਨਹੀਂ ਕੀਤਾ ਗਿਆ। ਸੈਸ਼ਨ ਦੌਰਾਨ ਡੈਮਾਂ ਦੇ ਸੁਰੱਖਿਆ ਤੋਂ ਸੀਆਈਐਸਐਫ ਨੂੰ ਹਟਾਉਣ ਸਮੇਤ ਚਾਰ ਹੋਰ ਬਿੱਲ ਪੇਸ਼ ਕੀਤੇ ਗਏ ਨੇ। ਪੰਜਾਬ ਵਿਧਾਨ ਸਭਾ ਦੇ ਵਿੱਚ ਬੀਬੀਐਮਬੀ ਤੋਂ ਸੀਆਈਐਸਐਫ ਨੂੰ ਹਟਾਉਣ ਦਾ ਪ੍ਰਸਤਾਵ ਸਰਬਸੰਮਤੀ ਨਾਲ ਪਾਸ ਹੋ ਚੁੱਕਿਆ ਹੈ। ਸੋ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਹੈ ਕਿ ਸੈਸ਼ਨ ਦਾ ਸਮਾਂ 15 ਜੁਲਾਈ ਤੱਕ ਵਧਾ ਦਿੱਤਾ ਗਿਆ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਸੀਆਈਐਸਐਫ ਅਤੇ ਬੀਬੀਐਮਬੀ ਦੇ ਮੁੱਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਧਮਾਕੇਦਾਰ ਭਾਸ਼ਣ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬੀਬੀਐਮਬੀ ਇੱਕ ਚਿੱਟਾ ਹਾਥੀ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਲੰਮੇ ਹੱਥੀਂ ਲਿਆ।
ਬੀਬੀਐਮਬੀ ਇੱਕ ਸਫੈਦ ਹਾਥੀ ਹੈ। 60% ਬੀਬੀਐਮਬੀ ਦਾ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਬੀਬੀਐਮਬੀ ਪੰਜਾਬ ਸਰਕਾਰ ਦੇ ਖਿਲਾਫ ਹਾਈ ਕੋਰਟ ਚਲੀ ਜਾਂਦੀ ਹੈ। ਹਰਿਆਣਾ ਚਲਾ ਜਾਵੇ, ਮੈਂ ਕਹਿਣਾ ਕਿ ਉਹ ਕਹਿੰਦੇ ਵੀ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਪਾਰਟੀ ਬਣ ਸਕਦਾ। ਬੀਬੀਐਮਬੀ ਕਿਵੇਂ ਪਾਰਟੀ ਬਣ ਸਕਦੀ ਹੈ ਸਰ, ਜਦੋਂ ਚਾਰ ਰਾਜਾਂ ਦੀ ਸਾਂਝੀ ਹੈ? ਉਹ ਪਾਰਟੀ ਕਿਵੇਂ ਬਣ ਸਕਦੀ ਹੈ ਇੱਕ ਸਟੇਟ ਦੀ ਕਿ ਹਰਿਆਣੇ ਨੂੰ ਪਾਣੀ ਦਿਓ? ਔਰ ਜਿਹੜਾ ਵਕੀਲ ਕੀਤਾ, ਉਹਦਾ 60% ਪੈਸੇ ਅਸੀਂ ਦੇ ਰਹੇ ਹਾਂ। ਮਤਲਬ ਸਾਡੇ ਵਿਰੁੱਧ ਹੀ ਵਕੀਲ ਕੀਤਾ ਹੋਇਆ ਹੈ। ਮੇਰੇ ਚੀਫ ਸੈਕਟਰੀ ਖਿਲਾਫ, ਮੇਰੇ ਇਰੀਗੇਸ਼ਨ ਸੈਕਟਰੀ ਦੇ ਖਿਲਾਫ ਕੰਟੈਂਪਟ ਪਾ ਰਹੇ ਨੇ, ਤੇ ਜਿਹੜਾ ਵਕੀਲ ਹੈ ਉਹਦੇ ਪੈਸੇ ਅਸੀਂ ਦੇ ਰਹੇ ਹਾਂ ਜੀ 60%। ਅਸੀਂ ਕਿਉਂ ਪੈਸੇ ਦੇਈ ਜਾਂਦੇ ਹਾਂ ਫਿਰ ਜੀ? ਅਸੀਂ ਪੈਸੇ ਬੰਦ ਕਰਤੇ ਜੀ ਉਹਨਾਂ ਦੇ, ਅਸੀਂ ਨਹੀਂ ਦਿੰਦੇ, ਕਰ ਲਓ ਕੀ ਕਰਨਾ ਸਾਡਾ। ਇਹ ਗੱਲ ਨਾ ਕਰੋ ਕਿ ਉਹ ਕਿੰਨਾ ਲੁੱਟ ਗਏ ਆਪਾਂ ਨੂੰ। 60% ਪੈਸਾ ਆਪਾਂ ਦੇ ਰਹੇ ਹਾਂ। ਕਿਉਂ ਦੇ ਰਹੇ ਹਾਂ? ਆਪਣੇ ਵਿਰੋਧੀ ਨੇ ਉਹ ਬੰਦੇ। ਪਰ ਇਹ ਖਤਮ ਕਰੋ ਬੀਬੀਐਮਬੀ ਨੂੰ। ਹੁਣ ਕਹਿੰਦੇ ਸੀਆਈਐਸਐਫ ਦਾ 97,000 ਰੁਪਇਆ ਪਰ ਹੈੱਡ ਇੱਕ ਸਿਪਾਹੀ ਦਾ। ਮੈਂ ਕੋਈ ਲਿਖ ਕੇ ਨਹੀਂ ਬੋਲ ਰਿਹਾ ਜੀ, ਮੈਂ ਏਦਾਂ ਬੋਲ, ਮੇਰੇ ਟਿਪਸ ਤੇ ਪਿਆ। 7.5 ਕਰੋੜ ਦਾ ਪਹਿਲਾਂ ਹੀ ਬਿੱਲ ਭੇਜਤਾ ਜੀ, ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ ਤੇ ਸੀਆਈਐਸਐਫ ਲਾਵਾਂਗੇ। ਕਿਉਂ ਲਾਈਏ ਵੀ? ਪੰਜਾਬ ਪੁਲਿਸ ਉਹੀ ਕੰਮ ਫ੍ਰੀ ਚ ਕਰ ਰਹੀ ਹੈ। ਕਿਉਂ ਅਸੀਂ ਸੀਆਈਐਸਐਫ ਲਾਈਏ ਵੀ? ਕੀ ਜ਼ਰੂਰੀ ਹੈ ਸੀਆਈਐਸਐਫ? ਤੁਹਾਡੀ ਉਹ ਪੇਡ ਮਿਲਟਰੀ ਹੈ ਜਾਂ ਪੈਰਾ ਮਿਲਟਰੀ ਹੈ, ਸਾਨੂੰ ਕਿਉਂ ਮੜ੍ਹੀ ਜਾਂਦੇ ਹੋ ਵੀ?
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਣੀਆਂ ਦੇ ਮੁੱਦੇ ਤੇ ਵੀ ਸਪਸ਼ਟ ਸ਼ਬਦਾਂ ਵਿੱਚ ਕਿਹਾ ਹੈ ਕਿ ਨਾ ਤਾਂ ਸਾਡੇ ਕੋਲ ਪਾਣੀ ਹੈ ਅਤੇ ਨਾ ਹੀ ਅਸੀਂ ਕਿਸੇ ਨੂੰ ਦੇਵਾਂਗੇ। ਅਸੀਂ ਭਾਈ ਕਨ੍ਹਈਆ ਦੇ ਵਾਰਸ ਹਾਂ, ਅਸੀਂ ਦੁਸ਼ਮਣ ਨੂੰ ਵੀ ਪਾਣੀ ਦਿੰਦੇ ਹਾਂ। ਸਾਡਾ ਭਰਾ ਗੁਆਂਢੀ ਸੂਬੇ ਵਿੱਚ ਰਹਿੰਦਾ ਹੈ। ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ ਦੇ ਵਿੱਚ ਆਪਣੇ ਭਾਸ਼ਣ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਖਤ ਆਲੋਚਨਾ ਕੀਤੀ ਹੈ। ਮਾਨ ਨੇ ਕਿਹਾ ਹੈ ਕਿ ਉਹ ਚੰਦਰਯਾਨ ਬਾਰੇ ਗੱਲ ਕਰਦੇ ਨੇ, ਪਰ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋ ਰਹੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਦਲਜੀਤ ਦੋਸਾਂਝ ਦੇ ਹੱਕ ਵਿੱਚ ਵੀ ਵੱਡਾ ਬਿਆਨ ਦਿੱਤਾ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਦੂਸਰੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਵਿਧਾਨ ਸਭਾ ਦੀ ਕਾਰਵਾਈ ਵਿੱਚ ਸ਼ਾਮਲ ਹੋਏ। CM ਮਾਨ ਨੇ ਕੇਂਦਰ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਵੀ ਨਿਸ਼ਾਨੇ ਤੇ ਲਿਆ।
ਗੱਲਾਂ ਕਰਦੇ ਆ ਚੰਦਰਯਾਨ ਦੀਆਂ, ਪਾਣੀ ਹਜੇ ਪੂਰਾ ਨਹੀਂ ਹੋ ਰਿਹਾ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ, ਗੱਲਾਂ ਚੰਦਰਯਾਨ ਦੀਆਂ। ਬੇਸਿਕ ਨੀਡਸ ਜਿਹੜੀਆਂ ਨੇ, ਫੰਡਾਮੈਂਟਲ ਰਾਈਟਸ ਜਿਹੜੇ ਨੇ, ਪਹਿਲਾਂ ਉਹ ਪੂਰੇ ਕਰ ਲਓ, ਬਾਅਦ 'ਚ ਤੁਸੀਂ ਵਿਸ਼ਵ ਗੁਰੂ ਬਣ ਜਿਓ। ਵਿਸ਼ਵ ਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ। ਉਹ ਬੁਲਾਉਂਦੀ ਹੈ ਨਹੀਂ, ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵੀ ਸਹੁੰ ਚੁੱਕ ਸਮਾਗਮ 'ਚ ਬੁਲਾ ਲਓ ਨਾ, ਉਹੀ ਤੁਰ ਪੈਂਦੇ ਆ। ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ, ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ, ਕਹਿੰਦੇ ਫਲਾਨਾ ਹੈ। ਕੋਈ ਨਹੀਂ, ਘੰਟਾ ਲੇਟ ਪਹੁੰਚ ਜਾਵਾਂਗੇ, ਲਾ ਲਓ ਥੱਲੇ। ਉੱਥੇ ਉਤਰ ਜਾਂਦੇ ਨੇ ਜੀ। ਪਾਕਿਸਤਾਨ ਉਤਰ ਗਏ ਜੀ, ਬਿਰਿਆਨੀ ਖਾ ਕੇ ਫੇਰ ਆ ਗਏ। ਅਸੀਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਉਤਰ ਸਕਦੇ ਆ। ਦਿਲਜੀਤ ਦੀ ਫਿਲਮ 'ਚ ਪਾਕਿਸਤਾਨੀ ਕਲਾਕਾਰ, ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ, ਕਿਉਂਕਿ ਸਾਡਾ ਕਲਚਰ ਸਾਂਝਾ ਹੈ, ਉਹ ਪੰਜਾਬੀ ਬੋਲਦੇ ਨੇ, ਅਸੀਂ ਪੰਜਾਬੀ ਬੋਲਦੇ ਹਾਂ। ਨਾ ਜੀ, ਕਹਿੰਦੇ ਇਹ ਫਿਲਮ ਨਹੀਂ ਰਿਲੀਜ਼ ਹੋਣ ਦੇਣੀ, ਇਹ ਤਾਂ ਗਦਾਰ ਹੈ। ਕਮਾਲ ਹੈ ਯਾਰ, ਕਦੇ ਸਰਦਾਰ ਹੈ, ਕਦੇ ਗਦਾਰ ਹੈ। ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ?
ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਦੇਸ਼ ਦੌਰਿਆਂ ਤੇ ਵੀ ਸਵਾਲ ਚੁੱਕੇ ਨੇ। ਮੁੱਖ ਮੰਤਰੀ ਨੇ ਤੰਜ ਕੱਸਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਨੇ ਰੂਸ ਯੂਕਰੇਨ ਯੁੱਧ ਰੋਕ ਦਿੱਤਾ ਹੈ, ਪਰ ਉਹ ਪੰਜਾਬ ਤੇ ਹਰਿਆਣਾ ਵਿਚਕਾਰ ਵਿਵਾਦ ਕਿਉਂ ਨਹੀਂ ਖਤਮ ਕਰ ਸਕਦੇ? ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਪਸ਼ੂਆਂ ਤੇ ਜ਼ੁਲਮ ਰੋਕੂ ਸੋਧ ਬਿੱਲ ਸਰਬਸੰਮਤੀ ਨਾਲ ਪਾਸ ਹੋ ਗਿਆ। ਇਹ ਬਿੱਲ ਸੱਤਾਧਾਰੀ ਅਤੇ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਵਿਚਾਰ ਵਟਾਂਦਰੇ ਤੋਂ ਬਾਅਦ ਪਾਸ ਕੀਤਾ ਗਿਆ। ਸੋ ਇਸ ਬਿੱਲ ਦੇ ਪਾਸ ਹੋਣ ਨਾਲ ਪੂਰੇ ਪੰਜਾਬ ਦੇ ਵਿੱਚ ਬਲਦਾਂ ਦੇ ਖੇਡ ਆਸਾਨੀ ਨਾਲ ਹੋ ਸਕਣਗੇ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਵਿਧਾਨ ਸਭਾ ਦੇ ਵਿੱਚ ਪਾਸ ਹੋਏ ਬਿੱਲਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਪੰਜਾਬ ਮੁੱਖ ਮੰਤਰੀ ਨੇ ਕਿਹਾ ਕਿ ਪਸ਼ੂਆਂ ਤੇ ਜ਼ੁਲਮ ਰੋਕੂ ਸੋਧ ਬਿੱਲ ਨਾਲ ਪਹਿਲੀ ਵਾਰ ਬੇਜ਼ੁਬਾਨ ਜਾਨਵਰਾਂ ਦੇ ਹੱਕ ਵਿੱਚ ਆਵਾਜ਼ ਉਠਾਈ ਜਾ ਰਹੀ ਹੈ। ਉਹਨੇ ਕਿਹਾ ਕਿ ਸਾਡੇ ਲਈ ਬਲਦਾਂ ਦੀ ਜੋੜੀ ਵਿਸ਼ੇਸ਼ ਮਹੱਤਵ ਰੱਖਦੀ ਹੈ।
ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਬੜਾ ਇਤਿਹਾਸਕ ਦਿਨ ਮੰਨਿਆ ਜਾਊਗਾ ਕਿ ਪੰਜ ਬਿੱਲ, ਪੰਜ ਦੇ ਪੰਜੇ ਬਿੱਲ ਜਿਹੜੇ ਨੇ ਉਹ ਸਰਬਸੰਮਤੀ ਨਾਲ ਪਾਸ ਹੋਏ। VOTING ਨਹੀਂ ਹੋਈ, ਕਿਸੇ ਨੇ ਨਾ ਵੀ ਨਹੀਂ ਕਿਹਾ, ਤਾਂ ਸਰਬਸੰਮਤੀ ਨਾਲ ਬਿੱਲ ਪਾਸ ਹੋਏ ਨੇ।
ਉਹਦੇ 'ਚ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਕਵਰੇਜ ਕਰਤੀ ਹੋਣੀ। ਇੱਕ ਇਤਿਹਾਸਕ ਜਿਹੜਾ ਬਿੱਲ ਹੈ ਬੈਲ ਗੱਡੀਆਂ ਦੀ, ਬਲਦਾਂ ਦੀ ਦੌੜ ਵਾਲਾ, ਉਹ ਬਿੱਲ ਪਾਸ ਹੋਇਆ ਔਰ ਡਿਬੇਟ ਤੁਸੀਂ ਸੁਣੀ ਹੋਣੀ, ਤੁਹਾਡੇ ਕੈਮਰੇ ਰਾਹੀਂ ਕੱਲ ਨੂੰ ਛਪੂਗਾ ਵੀ ਕਿ ਅਸੀਂ ਪੁੱਤਾਂ ਵਾਂਗੂ ਪਾਲਦੇ ਹਾਂ ਉਹਨਾਂ ਬਲਦਾਂ ਤੇ ਕਰੂਲਟੀ ਨਹੀਂ ਹੈਗੀ ਕੋਈ, ਅਸੀਂ ਅਤਿਆਚਾਰ ਨਹੀਂ ਕਰਦੇ। ਅਸੀਂ ਝਾਂਜਰਾਂ ਨਗੌਰ ਤੋਂ ਲਿਆ ਕੇ ਪਾਉਂਦੇ ਉਹਨਾਂ ਦੇ, ਅਸੀਂ ਸਾਡੇ ਮੰਡੀਆਂ ਲੱਗਦੀਆਂ ਨੇ ਰੰਗ ਬਰੰਗੀਆਂ ਨੱਥਾਂ ਦੀਆਂ। ਸੋ ਜਿਹੜੀ ਬਲਦਾਂ ਦੀ ਦੌੜ ਤੇ ਪਾਬੰਦੀ ਲੱਗੀ ਹੋਈ ਸੀ, ਪੰਜਾਬ ਨੇ ਅੱਜ ਉਹ ਖੋਲਤੀ। ਕਿਲਾ ਰਾਏਪੁਰ ਤਾਂ ਖੈਰ ਸਾਡਾ ਮਿੰਨੀ ਓਲੰਪਿਕ ਹੈ, ਹੋਰ ਪਿੰਡਾਂ ਦੇ ਵਿੱਚ ਵੀ ਬਲਦਾਂ ਦੀਆਂ ਦੌੜਾਂ ਹੁੰਦੀਆਂ ਨੇ, ਬੜੇ ਬਲਦਾਂ ਦੇ ਸ਼ੌਕੀਨ ਬੈਠੇ ਆ। ਸਾਡਾ ਬਹੁਤ ਪੁਰਾਣਾ ਨਾਤਾ, ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਵੀ ਬਲਦਾਂ ਦੀ ਜੋੜੀ ਨਾਲ ਹੀ ਜੋੜਿਆ ਜਾ ਸਕਦਾ। ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਹੋਈ ਕੀਤੀ ਹੈ ਬਲਦਾਂ ਨਾਲ। ਸੋ ਸਾਡੇ ਪੁਰਾਣਾ ਸਾਡਾ ਉਹਨਾਂ ਪਸ਼ੂਆਂ ਪੰਛੀਆਂ ਨਾਲ ਸਾਡਾ ਨਾਤਾ ਹੈ। ਅਸੀਂ ਤਾਂ ਫਸਲ ਵੱਢਣ ਵੇਲੇ ਵੀ ਜਨੌਰਾਂ ਵਾਸਤੇ ਥੋੜਾ ਜਿਹਾ ਛੱਡ ਦਿੰਦੇ ਆ ਵੀ ਆ ਇੰਨਾ ਕਿ ਜਨੌਰਾਂ ਦਾ ਹਿੱਸਾ। ਜਨੌਰ ਮੀਨਜ਼ ਪੰਛੀ, ਜਾਨਵਰ ਯਾਰ ਬੇਜ਼ੁਬਾਨ, ਉਹ ਖਾ ਲੈਣਗੇ। ਸੋ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਤੇ ਬੜਾ ਵਧੀਆ ਫੈਸਲਾ ਹੋਇਆ। ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਫੈਸਲਾ ਹੋ ਗਿਆ। ਬਸ ਹੁਣ ਪੰਜਾਬ ਜਿਹੜਾ ਉਹ ਹੱਸਦਾ ਖੇਡਦਾ, ਇੱਕ ਦੂਜੇ ਦੀਆਂ ਕਬੱਡੀਆਂ, ਇੱਕ ਦੂਜੇ ਦੇ ਭੰਗੜੇ ਦੇਖਦਾ ਦਿਖਾਉਂਦਾ ਪੰਜਾਬ ਹੋਵੇ, ਰੰਗਲਾ ਪੰਜਾਬ।
ਇੱਥੇ ਦੱਸ ਦਈਏ ਕਿ ਹੁਣ ਵਿਧਾਨ ਸਭਾ ਦੀ ਕਾਰਵਾਈ 2 ਦਿਨ ਹੋਰ ਚੱਲੇਗੀ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ ਹੈ ਕਿ ਹੁਣ ਵਿਧਾਨ ਸਭਾ ਦਾ ਸੈਸ਼ਨ 11 ਜੁਲਾਈ ਤੋਂ 15 ਜੁਲਾਈ ਤੱਕ ਚੱਲੇਗਾ। 12 ਜੁਲਾਈ ਦਿਨ ਸ਼ਨੀਵਾਰ ਅਤੇ 13 ਜੁਲਾਈ ਐਤਵਾਰ ਦੀ ਛੁੱਟੀ ਰਹੇਗੀ। ਇਸ ਤੋਂ ਬਾਅਦ 14 ਜੁਲਾਈ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ 2 ਵਜੇ ਵਿਧਾਨਿਕ ਕੰਮਕਾਜ ਹੋਣਗੇ। ਸੰਧਵਾਂ ਨੇ ਦੱਸਿਆ ਕਿ 15 ਜੁਲਾਈ ਦਿਨ ਮੰਗਲਵਾਰ ਨੂੰ ਸਵੇਰੇ 10 ਵਜੇ ਵਿਧਾਨਿਕ ਕੰਮਕਾਰ ਅਤੇ ਹੋਰ ਕੰਮਕਾਰ ਹੋਣਗੇ। ਪੰਜਾਬ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਪੱਤਰਕਾਰਾਂ ਨੂੰ ਅੱਜ ਦੀ ਕਾਰਵਾਈ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਅਮਨ ਅਰੋੜਾ ਨੇ ਕਿਹਾ ਹੈ ਕਿ ਵਿਧਾਨ ਸਭਾ ਦੇ ਜਿਹੜੀ ਹੈ BBMB ਦੇ ਡੈਮਾਂ ਤੇ ਕੇਂਦਰੀ ਬਲਾਂ ਦੀ ਤਾਇਨਾਤੀ ਖਿਲਾਫ ਮਤਾ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਹੈ। ਸੋ ਵਿਰੋਧੀ ਧਿਰਾਂ ਨੇ ਵੀ ਇਸ ਮਤੇ ਤੇ ਸਹਿਮਤੀ ਦਿੱਤੀ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਇਹ ਮਤਾ ਪਾਸ ਹੋਇਆ ਹੈ।
ਤੁਹਾਨੂੰ ਦੱਸ ਦਈਏ ਕਿ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ BBMB ਦੇ ਡੈਮਾਂ ਤੇ ਕੇਂਦਰਾਂ ਦੀ ਤਾਇਨਾਤੀ ਖਿਲਾਫ ਮਤਾ ਸਦਨ ਵਿੱਚ ਪੇਸ਼ ਕੀਤਾ। ਸਦਨ ਨੇ ਪੰਜਾਬ ਸਰਕਾਰ ਨੂੰ ਇਹ ਮਾਮਲਾ ਕੇਂਦਰ ਸਰਕਾਰ ਦੇ ਕੋਲ ਉਠਾਉਣ ਲਈ ਕਿਹਾ ਅਤੇ ਮਤੇ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਪੁਲਿਸ ਡੈਮ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਸਮਰੱਥ ਹੈ।
ਅੱਜ ਪੰਜਾਬ ਦੇ ਨਾਲ ਰਿਲੇਟਡ ਸਾਰੇ ਮੁੱਦੇ ਮਸਲੇ ਨੇ ਜਿਹੜੇ ਉਹ ਬਿੱਲ ਔਰ ਮਤੇ ਪੰਜਾਬ ਸਰਕਾਰ ਲੈ ਕੇ ਆਈ ਹੈ, ਜਿਸ ਦੇ ਤਹਿਤ ਜੋ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਕਾਂਗਰਸ ਦੀ ਸਰਕਾਰ ਵੇਲੇ ਜੋ BBMB ਦੇ ਵਿੱਚ CISF ਦੀਆਂ ਫੋਰਸਿਸ ਲਗਾਉਣ ਦੀ ਹਰੀ ਝੰਡੀ ਸਹਿਮਤੀ ਜਿਹੜੀ ਦੇ ਦਿੱਤੀ ਸੀ ਕਾਂਗਰਸ ਦੀ ਸਰਕਾਰ ਨੇ, ਉਹਨੂੰ ਵਿਡਰਾਅ ਕੀਤਾ। ਅੱਜ ਤੋਂ 3 ਦਿਨ ਪਹਿਲਾਂ ਇਹਦਾ ਫੈਸਲਾ ਜਿਹੜਾ ਉਹ ਪੰਜਾਬ ਕੈਬਨਿਟ ਦੇ ਵਿੱਚ ਲੈ ਲਿਆ ਗਿਆ ਸੀਗਾ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਪੰਜਾਬ ਪੁਲਿਸ ਆਪਦੇ ਸਾਰੀਆਂ ਇੰਸਟਾਲੇਸ਼ਨਸ ਨੂੰ 100% ਸੁਰੱਖਿਅਤ ਰੱਖਣ ਦੇ ਵਿੱਚ 100% ਕੰਪੀਟੈਂਟ ਨੇ, ਜੋ ਕਿ ਪਿਛਲੇ 70 ਸਾਲਾਂ ਤੋਂ ਉਹ ਕਰ ਰਹੇ ਨੇ। ਇਸ ਤੋਂ ਵੀ ਦੋ ਇੰਪੋਰਟੈਂਟ ਡੈਮ ਸ਼ਾਹਪੁਰ ਕੰਡੀ ਔਰ ਰਣਜੀਤ ਸਾਗਰ ਡੈਮ ਨੂੰ ਪਿਛਲੇ ਲੰਬੇ ਸਮੇਂ ਤੋਂ ਪ੍ਰੋਟੈਕਟ ਕਰ ਰਹੇ ਨੇ। ਪਰ ਕਿਉਂਕਿ ਕਾਂਗਰਸ ਸਰਕਾਰਾਂ ਹਮੇਸ਼ਾ ਕੇਂਦਰ ਮੂਹਰੇ ਸਰੈਂਡਰ ਕਰਦੀਆਂ ਰਹੀਆਂ ਨੇ, ਉਹ ਅੱਜ ਜੋ ਇਹਨਾਂ ਨੇ ਸਰੈਂਡਰ ਕੀਤਾ ਸੀਗਾ, ਅੱਜ ਉਹ ਵਾਪਸ ਲੈ ਪੰਜਾਬ ਆਪਦੇ ਪੈਰਾਂ ਦੇ ਉੱਪਰ ਖੜਾ ਹੈ ਔਰ ਪੰਜਾਬ ਪੁਲਿਸ ਕੰਪੀਟੈਂਟ ਹੈ। ਔਰ ਇਸ ਤੋਂ ਵੀ ਵੱਡੀ ਔਰ ਮਹੱਤਵਪੂਰਨ ਗੱਲ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਤਿੰਨ ਹੋਰ ਸਟੇਟਾਂ ਜਿਹੜੀਆਂ ਕਿ ਇਹਦੀਆਂ ਪਾਰਟਨਰ ਸਟੇਟਸ ਨੇ, ਹਰਿਆਣਾ, ਹਿਮਾਚਲ ਔਰ ਰਾਜਸਥਾਨ, ਇਹਨਾਂ ਤਿੰਨਾਂ ਦੇ ਵਿੱਚ ਵੀ ਹਿਮਾਚਲ ਦੇ ਵਿੱਚ ਬੀਜੇਪੀ 2019 ਦੇ ਵਿੱਚ ਇਹ ਸਰੈਂਡਰ ਕਰ ਚੁੱਕੀ, ਉਹ ਕਹਿ ਚੁੱਕੀ ਸੀ ਕੇਂਦਰ ਸਰਕਾਰ ਨੂੰ। ਔਰ ਹਰਿਆਣਾ ਔਰ ਰਾਜਸਥਾਨ ਜਿੱਥੇ ਕਾਂਗਰਸ ਦੀਆਂ ਸਰਕਾਰਾਂ ਵੇਲੇ 2011 ਔਰ 2021 ਦੇ ਵਿੱਚ ਜੋ ਉਹਨਾਂ ਨੇ ਸਰੈਂਡਰ ਕੀਤਾ ਸੀਗਾ, ਉਹਦੇ ਵਾਸਤੇ ਵੀ ਅੱਜ ਸਪਸ਼ਟ ਤੌਰ ਦੇ ਉੱਪਰ ਅਸੀਂ ਕਾਂਗਰਸ ਨੂੰ ਕਿਹਾ ਕਿ ਤੁਸੀਂ ਤੁਹਾਡੀ ਹਿਮਾਚਲ ਦੇ ਵਿੱਚ ਸਰਕਾਰ ਹੈ, ਉੱਥੇ ਜਾ ਕੇ ਉਹ ਪ੍ਰੋਟੈਸਟ ਕਰਨ ਤਾਂ ਕਿ ਆਪਦੇ ਆਪਦੀ ਸਟੇਟ ਦਾ ਜਿਹੜਾ ਹਿੱਤ ਨੇ ਉਹਨਾਂ ਨੂੰ ਵਾਚ ਕੀਤਾ ਜਾ ਸਕੇ। ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਉਹ ਇਹਦੀ ਬਹਿਸ ਤੋਂ ਭੱਜ ਕੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰੌਲਾ ਰੱਪਾ ਪਾਇਆ, ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਕਾਂਗਰਸ ਅੱਜ ਬੀਜੇਪੀ ਦੇ ਨਾਲ ਰਲ ਕੇ ਪੰਜਾਬ ਦੇ ਹਿੱਤਾਂ ਨੂੰ ਢਾਹ ਲਾ ਰਹੀ ਹੈ। ਪਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਪੰਜਾਬ ਦੇ ਹਰ ਹਿੱਤ ਨੂੰ ਔਰ ਖਾਸ ਤੌਰ ਤੇ ਪਾਣੀਆਂ ਦੇ ਮਸਲਿਆਂ ਨੂੰ, ਪਾਣੀਆਂ ਦੇ ਹਿੱਤਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਵਚਨਬੱਧ ਹੈ।
ਪੰਜਾਬ ਕੈਬਨਿਟ ਮੰਤਰੀ ਅਮਨ ਅਰੋੜਾ ਮੁਤਾਬਕ ਹਿਮਾਚਲ, ਹਰਿਆਣਾ ਤੇ ਰਾਜਸਥਾਨ ਦੀਆਂ ਸਰਕਾਰਾਂ ਕੇਂਦਰ ਅੱਗੇ ਗੋਡੇ ਟੇਕ ਚੁੱਕੀਆਂ ਨੇ। ਮੰਤਰੀ ਨੇ ਕਿਹਾ ਹੈ ਕਿ ਅਸੀਂ ਪੰਜਾਬ ਸਰਕਾਰ ਨੂੰ ਹਿਮਾਚਲ ਵਿੱਚ CISF ਦੀ ਤਾਇਨਾਤੀ ਖਿਲਾਫ ਪ੍ਰਦਰਸ਼ਨ ਕਰਨ ਦੀ ਬੇਨਤੀ ਕੀਤੀ ਹੈ। ਸੋ ਪੰਜਾਬ ਦੇ ਵਿੱਚ ਅੱਜ ਦੋ ਨਵੀਆਂ ਯੂਨੀਵਰਸਿਟੀਆਂ ਨੂੰ ਮਨਜ਼ੂਰੀ ਮਿਲ ਚੁੱਕੀ ਹੈ। ਸੋ ਵਿਧਾਨ ਸਭਾ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਦੋ ਨਵੀਆਂ ਯੂਨੀਵਰਸਿਟੀਆਂ ਦਾ ਜ਼ਿਕਰ ਕੀਤਾ। ਸਿੱਖਿਆ ਮੰਤਰੀ ਮੁਤਾਬਿਕ ਇਹ ਦੋ ਨਵੀਆਂ ਯੂਨੀਵਰਸਿਟੀਆਂ ਖੁੱਲਣਗੀਆਂ ਤਾਂ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਨਾਲ-ਨਾਲ ਬਿਜ਼ਨਸ ਕਰਨ ਦੇ ਵੀ ਨਵੇਂ ਮੌਕੇ ਮਿਲਣਗੇ।
ਵਿਧਾਨ ਸਭਾ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਹੈ ਕਿ ਸਾਡੀ ਸਰਕਾਰ ਦਾ ਮੁੱਖ ਏਜੰਡਾ ਹੀ ਸਿੱਖਿਆ ਹੈ। 2022 ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਸਰਕਾਰ ਨੇ ਸਿੱਖਿਆ ਦੇ ਏਜੰਡੇ ਤੇ ਵੋਟਾਂ ਮੰਗੀਆਂ ਸਨ। ਉਹਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਨੂੰ ਸਿੱਖਿਆ ਬਾਰੇ ਜਾਣੂ ਕਰਵਾਇਆ ਹੈ।
ਮਾਨਯੋਗ ਸਪੀਕਰ ਸਾਹਿਬ, ਮੈਂ ਅੱਜ ਮੇਰੇ ਵਿਭਾਗ ਵੱਲੋਂ ਦੋ ਬਿੱਲ ਪੇਸ਼ ਹੋ ਰਹੇ ਹੈ, ਜਿਨ੍ਹਾਂ ਵਿੱਚੋਂ ਜਿਹੜਾ ਪਹਿਲਾ ਬਿੱਲ ਪੇਸ਼ ਹੋਇਆ ਉਹ ਰਿਆਤ ਬਾਹਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਬਿੱਲ 2025 ਤੇ ਇਸ ਤੋਂ ਠੀਕ ਬਾਅਦ ਸੀਜੀਸੀ ਝਿੰਜੜੀ ਯੂਨੀਵਰਸਿਟੀ ਮੋਹਾਲੀ 2025 ਬਿੱਲ, ਇਹ ਦੋਨੋਂ ਬਿੱਲ ਪੇਸ਼ ਹੋ ਰਹੇ ਹੈ। ਇਹ ਦੋਨੋਂ ਹਾਇਰ ਐਜੂਕੇਸ਼ਨ ਨਾਲ, ਉਚੇਰੀ ਸਿੱਖਿਆ ਨਾਲ ਜੁੜੇ ਹੋਏ ਬਿੱਲ ਨੇ ਤੇ ਇਸ ਦੇ ਨਾਲ ਪੰਜਾਬ ਨੂੰ ਦੋ ਨਵੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਅਗਰ ਅੱਜ ਇਹ ਬਿੱਲ ਇੱਥੇ ਪਾਸ ਹੁੰਦੇ ਆ ਤਾਂ ਪੰਜਾਬ ਨੂੰ ਦੋ ਨਵੀਂ ਪ੍ਰਾਈਵੇਟ ਯੂਨੀਵਰਸਿਟੀਆਂ ਮਿਲਣਗੀਆਂ। ਮਾਨਯੋਗ ਸਪੀਕਰ ਸਾਹਿਬ, ਸਾਡੀ ਸਰਕਾਰ ਦਾ ਮੁੱਖ ਏਜੰਡਾ ਸਿੱਖਿਆ ਹੈ। ਪੰਜਾਬ ਦੇ ਤੇ ਦੇਸ਼ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਜਿੰਨੀ ਕੁ ਮੇਰੀ ਸਮਝ ਹੈ, ਜਿੰਨਾ ਕੁ ਮੈਂ ਪੁਰਾਣੇ ਇਲੈਕਸ਼ਨਾਂ, ਪਾਰਟੀਆਂ ਦੇ ਏਜੰਡੇ ਦੇਖੇ, ਪਹਿਲੀ ਵਾਰੀ ਹੋਇਆ 2022 ਦੇ ਵਿੱਚ ਕਿ ਕਿਸੇ ਰਾਜਨੀਤਿਕ ਦਲ ਨੇ ਇਹ ਹਿੰਮਤ ਕੀਤੀ ਕਿ ਉਹ ਇੱਕ ਸਟੇਟ ਦੇ ਇਲੈਕਸ਼ਨਾਂ ਦੇ ਵਿੱਚ ਇੱਕ ਏਜੰਡੇ ਨੂੰ ਲੈ ਕੇ ਜਾ ਰਿਹਾ, ਜੋ ਏਜੰਡਾ ਸੀ ਸਿੱਖਿਆ। ਪਹਿਲੀ ਵਾਰੀ ਕਿਸੇ ਰਾਜਨੀਤਿਕ ਦਲ ਨੇ ਧਰਮ, ਜਾਤੀ, ਬਾਕੀ ਸਾਰੇ ਮੁੱਦਿਆਂ ਤੋਂ ਹਟ ਕੇ ਸਿੱਖਿਆ ਤੇ ਸਿਹਤ ਤੇ ਵੋਟਾਂ ਮੰਗੀਆਂ। ਸਰ, ਮੇਰੇ ਮੁੱਖ ਮੰਤਰੀ ਸਾਹਿਬ ਨੇ ਸਿੱਖਿਆ ਦੀ ਜ਼ਿੰਮੇਵਾਰੀ ਮੈਨੂੰ ਦੇ ਦਿੱਤੀ। ਮੈਂ ਅਕਸਰ ਇਸ ਹਾਊਸ ਦੇ ਵਿੱਚ, ਕਿਉਂਕਿ ਸਕੂਲਾਂ ਨਾਲ ਮੈਨੂੰ ਬੇਹੱਦ ਪਿਆਰ ਹੈ, ਸਰਕਾਰੀ ਸਕੂਲਾਂ ਦੀ ਬਹੁਤ ਬੁਰੀ ਹਾਲਤ ਸੀ, ਮੈਂ ਅਕਸਰ ਇਸ ਹਾਊਸ ਦੇ ਵਿੱਚ ਸਿੱਖਿਆ ਉੱਤੇ, ਖਾਸ ਕਰਕੇ ਸਕੂਲੀ ਸਿੱਖਿਆ ਤੇ ਬਹੁਤ ਬੋਲਿਆ। ਪਰ ਅੱਜ ਮੈਂ ਇੱਕ ਤਸਵੀਰ ਪੇਸ਼ ਕਰਨਾ ਚਾਹੂੰਗਾ ਉਚੇਰੀ ਸਿੱਖਿਆ ਦੀ। 3 ਸਾਲ ਪਿੱਛੇ ਕੀ ਹਾਲਾਤ ਸੀ ਉਚੇਰੀ ਸਿੱਖਿਆ ਦੇ? ਮਾਨਯੋਗ ਸਪੀਕਰ ਸਾਹਿਬ, ਸਭ ਤੋਂ ਵੱਡੀ ਸਮੱਸਿਆ ਪੰਜਾਬ, ਬ੍ਰੇਨ ਡਰੇਨ। ਸਾਡੇ ਬੱਚੇ ਪੰਜਾਬ ਨੂੰ ਛੱਡ ਕੇ ਦੁਨੀਆ 'ਚ ਜਾ ਰਹੇ ਸੀ। ਅਸੀਂ ਆਪਣਾ ਬੈਸਟ ਟੈਲੈਂਟ ਗਵਾ ਦਿੱਤਾ। ਅਸੀਂ ਖੁਸ਼ ਹੋ ਜਾਂਦੇ ਆ, ਸਾਡੇ ਬੱਚੇ ਨੂੰ ਜੀ 10 ਲੱਖ ਦਾ ਪੈਕੇਜ ਮਿਲ ਗਿਆ, ਕਰੋੜ ਰੁਪਏ ਦਾ ਪੈਕੇਜ ਮਿਲ ਗਿਆ, ਪਰ ਅਸੀਂ ਇਹ ਨਹੀਂ ਸੋਚਦੇ ਕਿ ਜਿਹੜੀ ਕੰਪਨੀ ਉਸ ਨੂੰ ਅਗਰ ਕਰੋੜ ਰੁਪਇਆ ਸਾਲ ਦਾ ਦੇ ਰਹੀ ਹੈ ਤਾਂ ਉਸ ਦੇ ਵਿੱਚ ਘੱਟੋ ਘੱਟ 1000 ਕਰੋੜ ਦਾ ਟੈਲੈਂਟ ਹੈ। ਅਸੀਂ ਕਰੋੜ ਦਾ ਪੈਕੇਜ ਲੈ ਕੇ ਤਾੜੀਆਂ ਮਾਰ ਦਿੰਦੇ ਸੀ ਤੇ ਸਾਡਾ ਸਾਰਾ ਟੌਪ ਬ੍ਰੇਨਸ ਉਹ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਜਾ ਕੇ ਬਹਿ ਗਿਆ ਸਰ।
ਸਿੱਖਿਆ ਮੰਤਰੀ ਮੁਤਾਬਿਕ ਪੰਜਾਬ ਸਰਕਾਰ ਜਲਦੀ ਹੀ ਅਜਨਾਲਾ, ਬਰਨਾਲਾ ਤੇ ਕੀਰਤਪੁਰ ਸਾਹਿਬ ਸਮੇਤ ਕਈ ਇਲਾਕਿਆਂ ਵਿੱਚ ਨਵੇਂ ਸਰਕਾਰੀ ਕਾਲਜ ਖੋਲ੍ਹਣ ਜਾ ਰਹੀ ਹੈ। ਉਹਨੇ ਕਿਹਾ ਕਿ ਹੁਣ ਵਿਦੇਸ਼ਾਂ ਤੋਂ ਵੀ ਵਿਦਿਆਰਥੀ ਪੜ੍ਹਾਈ ਲਈ ਪੰਜਾਬ ਆ ਰਹੇ ਨੇ। ਇਸ ਦੇ ਨਾਲ ਹੀ ਸਰਕਾਰੀ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਭਵਿੱਖ ਦੀਆਂ ਚੁਣੌਤੀਆਂ ਲਈ ਤਿਆਰ ਕਰਨ ਤੇ ਵਿਸ਼ੇਸ਼ ਜ਼ੋਰ ਦਿੱਤਾ ਜਾ ਰਿਹਾ ਹੈ, ਤਾਂ ਜੋ ਉਹਨਾਂ ਨੂੰ ਬਿਹਤਰ ਮੌਕੇ ਮਿਲ ਸਕਣ।
ਪੰਜਾਬ ਵਜ਼ਾਰਤ ਦੇ ਦੋ ਮੰਤਰੀਆਂ ਅਮਨ ਅਰੋੜਾ ਅਤੇ ਮੌਜੂਦਾ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੀਆਂ ਮੁਸ਼ਕਲਾਂ ਵਧੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਚੰਡੀਗੜ੍ਹ ਪੁਲਿਸ ਦੇ ਸਾਈਬਰ ਸੈੱਲ ਦੇ ਕੋਲ ਦੋਵਾਂ ਮੰਤਰੀਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਸੋ ਪ੍ਰਤਾਪ ਸਿੰਘ ਬਾਜਵਾ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀਆਂ ਵੀਡੀਓ ਫੁਟੇਜਾਂ ਨੂੰ ਇਹਨਾਂ ਮੰਤਰੀਆਂ ਦੇ ਵੱਲੋਂ ਛੇੜਛਾੜ ਕਰਕੇ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਅਤੇ ਇਸ ਦੇ ਆਗੂਆਂ ਵਿਰੁੱਧ ਗੰਭੀਰ ਸ਼ਿਕਾਇਤ ਦਰਜ ਕਰਵਾਈ ਹੈ। ਬਾਜਵਾ ਨੇ ਚੰਡੀਗੜ੍ਹ ਪੁਲਿਸ ਨੂੰ ਦਿੱਤੇ ਆਪਣੇ ਬਿਆਨ ਦੇ ਵਿੱਚ ਦੋਸ਼ ਲਗਾਇਆ ਕਿ ਆਪ ਆਗੂਆਂ ਅਤੇ ਉਹਨਾਂ ਦੇ ਕਾਰਕੁਨਾਂ ਨੇ ਉਹਨਾਂ ਦੀ ਵੀਡੀਓ ਨੂੰ ਗਲਤ ਸੰਦਰਭ ਵਿੱਚ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ, ਜਿਸ ਨਾਲ ਉਹਨਾਂ ਦੀ ਛਵੀ ਨੂੰ ਨੁਕਸਾਨ ਪਹੁੰਚਿਆ ਅਤੇ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਗਈ।
ਇਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਮੁੱਦੇ ਦੇ ਉੱਤੇ ਚਲਾਈ ਸੀ। ਉਹਦੀ ਮੈਂ ਰਿਟਨ ਕੰਪਲੇਂਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ 3 ਵਿੱਚ ਕੀਤੀ ਸੀ। ਅੱਜ ਸਵੇਰੇ ਤਕਰੀਬਨ 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ, ਜਿਹੜੇ ਮੇਰੇ ਬਿਆਨ ਸੀ, ਉਹਨਾਂ ਦੇ ਉੱਤੇ ਅਮਨ ਅਰੋੜਾ, ਜਿਹੜਾ ਆਪ ਦਾ ਪ੍ਰਧਾਨ ਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ, ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ, ਦੋਨਾਂ ਤੇ ਆ ਕੇਸ ਦਾਇਰ ਕਰ ਦਿੱਤਾ। ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ। ਭਾਰਤੀ ਨਿਆਂ ਸੰਹਿਤਾ BNS 2023 ਦੇ ਵਿੱਚ ਸੈਕਸ਼ਨ 336 4, ਦੂਸਰੀ ਦਫਾ 356, ਤੀਸਰੀ ਦਫਾ ਹੈ 61/2। ਸੋ ਕੇਸ ਰਜਿਸਟਰ ਕਰ ਦਿੱਤਾ, ਇਨਵੈਸਟੀਗੇਸ਼ਨ ਓਪਨ ਹੈ, ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵਾਲ ਦਾ ਵੀ। ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ। Police has asked for some more time. ਦੋਵਾਂ ਦੇ ਤੁਹਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ। ਦੋਨਾਂ ਦੇ ਕੇਸ ਰਜਿਸਟਰ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨਾਨ ਬੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚ ਕੈਦ। ਇੱਕ ਤੇ ਪਹਿਲੇ ਅਸੀਂ ਤੁਹਾਨੂੰ ਇਹ ਦੱਸਿਆ।
ਤੁਹਾਨੂੰ ਦੱਸ ਦਈਏ ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਕੈਬਨਿਟ ਮੰਤਰੀ ਅਤੇ ਆਪ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਵਿਰੁੱਧ ਪੁਲਿਸ ਸ਼ਿਕਾਇਤ ਦਰਜ ਕਰਵਾਈ ਸੀ। ਬਾਜਵਾ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਸੀ ਕਿ ਇਹਨਾਂ ਆਗੂਆਂ ਨੇ ਜਾਣਬੁੱਝ ਕੇ ਉਹਨਾਂ ਦੀ ਅਧਿਕਾਰਤ ਵੀਡੀਓ ਨਾਲ ਛੇੜਛਾੜ ਕੀਤੀ ਹੈ। ਆਪਰੇਸ਼ਨ ਕਾਸੋ ਤਹਿਤ ਸੂਬੇ ਭਰ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਇਸੇ ਤਹਿਤ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਨਾਲ-ਨਾਲ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਪੁਲਿਸ ਨੇ ਲੁਧਿਆਣਾ ਕੇਂਦਰੀ ਜੇਲ੍ਹ ਦੇ ਵਿੱਚ ਚੈਕਿੰਗ ਕੀਤੀ ਹੈ। ਇਸ ਚੈਕਿੰਗ ਦੌਰਾਨ ਪੁਲਿਸ ਨੇ 200 ਦੇ ਕਰੀਬ ਮੁਲਾਜ਼ਮ ਲਗਾਏ ਨੇ।
ਮੁੱਖ ਮੰਤਰੀ ਪੰਜਾਬ ਦੇ ਵੱਲੋਂ ਨਸ਼ਿਆਂ ਖਿਲਾਫ ਛੇੜੀ ਗਈ ਮੁਹਿੰਮ ਦਾ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਸ ਦਾ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇਸ ਦੇ ਚੱਲਦਿਆਂ ਹੀ ਲੁਧਿਆਣਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕਰਦਿਆਂ ਕਾਸੋ ਸਰਚ ਅਭਿਆਨ ਚਲਾਇਆ ਗਿਆ। ADGP Gurpreet Kaur ਦਿਓ ਦੀ ਜਾਣਕਾਰੀ ਮੁਤਾਬਿਕ ਸੂਬਾ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇਹ ਕਾਰਵਾਈ ਆਰੰਭੀ ਗਈ ਹੈ ਅਤੇ ਅੱਜ ਆਪਰੇਸ਼ਨ ਕਾਸੋ ਤਹਿਤ ਕੇਂਦਰੀ ਜੇਲ੍ਹ ਲੁਧਿਆਣਾ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ। ਉਹਨੇ ਕਿਹਾ ਹੈ ਕਿ ਹੁਣ ਤੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈਆਂ ਕਰਦਿਆਂ 10 ਲੋਕਾਂ ਦੇ ਮਕਾਨਾਂ ਤੇ ਕਾਰਵਾਈ ਕੀਤੀ ਗਈ।
ਇਹ ਜੋ ਨਸ਼ਿਆਂ ਵਿਰੁੱਧ ਯੁੱਧ ਹੈ ਪੰਜਾਬ ਸਰਕਾਰ ਦੀ, ਉਸ ਦੇ ਤਹਿਤ ਮੈਂ ਅੱਜ ਇੱਥੇ ਆਈ ਹਾਂ। ਸੀਨੀਅਰ ਆਫੀਸਰਸ ਦੀ ਪੁਲਿਸ ਹੈੱਡਕੁਆਰਟਰਸ ਤੋਂ ਡਿਊਟੀਆਂ ਲੱਗੀਆਂ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾਣ ਲਈ ਔਰ ਮੇਰੀ ਡਿਊਟੀ ਇੱਥੇ ਲੁਧਿਆਣਾ ਜ਼ਿਲ੍ਹੇ 'ਚ ਲੱਗੀ ਹੈ।
ਜੀ
ਤੇ ਇਹਦੇ ਵਿੱਚ ਜੋ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਅਸੀਂ, ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਮਾਰਚ ਤੋਂ, ਤੇ ਪੁਲਿਸ ਨੇ ਕਾਫੀ ਸਕਰੀय ਹੋ ਕੇ ਕੰਮ ਕੀਤਾ ਔਰ ਬਹੁਤ ਸਾਰੀ ਸੰਪਰਕ ਮੀਟਿੰਗਾਂ ਕੀਤੀਆਂ ਗਈਆਂ ਨੇ ਲੋਕਾਂ ਨਾਲ ਔਰ ਉਸ ਦੇ ਨਾਲ ਹੀ ਨਾਲ ਨਾਲ ਇਨਫੋਰਸਮੈਂਟ ਵੀ ਕੀਤੀ ਗਈ ਹੈ ਔਰ ਤਕਰੀਬਨ 1000 FIRs ਦਰਜ ਹੋ ਗਈਆਂ ਨੇ ਜਦੋਂ ਮਾਰਚ ਤੋਂ, ਜਿਹੜੀਆਂ ਕਿ NDPS related ਹਨ।
ਜੀ
ਐਂਡ ਇਹਨਾਂ ਦੀ ਇਸ ਦੇ ਤਹਿਤ ਹੀ ਜੇਲ੍ਹਾਂ ਵਿੱਚ ਵੀ ਅਸੀਂ ਚੈਕਿੰਗ ਕਰਦੇ ਹਾਂ ਕਿ ਇੱਥੇ ਕੋਈ ਡਰੱਗਸ ਜਾਂ ਮੋਬਾਈਲ ਵਗੈਰਾ ਮਿਲਣ। ਤਾਂ ਅੱਜ ਇੱਥੇ ਤਕਰੀਬਨ 200 ਪੁਲਿਸ ਅਫੀਸ਼ੀਅਲਸ 5-6 ਟੀਮਸ ਬਣਾ ਕੇ ਸਾਰੀ ਸਰਚ ਅਭਿਆਨ ਚੱਲ ਰਿਹਾ ਤੇ ਜਦੋਂ ਕੰਪਲੀਟ ਹੋਏਗਾ ਤੇ
ਜੀ।
ਕੁਝ ਬਰਾਮਦਗੀ ਹੋਈ ਹੈ ਹੁਣ ਤੱਕ?
ਅਭੀ ਜਦੋਂ ਕੰਪਲੀਟ ਹੋਏਗਾ ਫਿਰ ਪਤਾ ਲੱਗੇਗਾ, ਫਿਰ ਰਿਪੋਰਟ ਲਵਾਂਗੇ।
ਇਹ ਰੂਟੀਨ ਚੈਕਿੰਗ ਸੀ ਜਾਂ ਸਖਤ ਸੀ?
ਇਹ ਜਿਹੜੀ ਮੁਹਿੰਮ ਦੇ ਤਹਿਤ ਜਿਹੜੀ ਸੀਗੀ ਚੈਕਿੰਗ, ਸੋ ਇਹਦੇ ਵਿੱਚ ਪਹਿਲਾਂ ਤੋਂ ਹੀ ਡਿਸਾਈਡਡ ਹੁੰਦਾ, ਪਰ ਉਹਨੂੰ ਗੁਪਤ ਰੱਖਿਆ ਜਾਂਦਾ ਤੇ ਫਿਰ ਇੱਕਦਮ ਚੈਕਿੰਗ।
ਮੈਮ, ਇਹ ਪੂਰੇ ਪੰਜਾਬ ਭਰ ਦੇ ਜੇਲ੍ਹਾਂ ਦੇ ਵਿੱਚ ਅੱਜ ਚੈਕਿੰਗ ਹੋਈ ਹੈ ਕਿ ਲੁਧਿਆਣੇ?
ਨਹੀਂ, ਇਹ ਸਿਰਫ ਲੁਧਿਆਣਾ ਜ਼ਿਲ੍ਹੇ ਵਿੱਚ ਅੱਜ ਚੈਕਿੰਗ ਹੈ।
ਲੁਧਿਆਣਾ ਜ਼ਿਲ੍ਹੇ 'ਚ ਹੋਈ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਯੁੱਧ ਨਸ਼ੇ ਵਿਰੁੱਧ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਰੇਡ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਭਰ ਦੇ ਪੁਲਿਸ ਕਮਿਸ਼ਨਰ ਅਤੇ SSP ਅਤੇ ਜ਼ਿਲ੍ਹਾ ਡਿਪਟੀ ਕਮਿਸ਼ਨਰਸ ਅਤੇ DGP Punjab ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਵਿੱਚ ਨਸ਼ੇ ਨੂੰ ਰੋਕਣ ਦੇ ਲਈ ਜ਼ੋਰ ਦਿੱਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਪੰਜਾਬ ਭਰ ਵਿੱਚ ਚਲਾਈ ਜਾ ਰਹੀ ਹੈ। ਉੱਥੇ ਹੀ ਬਰਨਾਲਾ ਪੁਲਿਸ ਦੇ ਵੱਲੋਂ ਨਸ਼ੇ ਦੇ ਵਪਾਰ ਕਰਨ ਵਾਲੇ ਵਿਅਕਤੀਆਂ ਦੇ ਘਰ ਤੇ ਬੁਲਡੋਜ਼ਰ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਤੇ ਪੀਲਾ ਪੰਜਾ ਚਲਾ ਕੇ ਬੁਲਡੋਜ਼ਰ ਕਾਰਵਾਈ ਕੀਤੀ ਗਈ।
ਨਸ਼ੇ ਨੂੰ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਲਗਾਤਾਰ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ, ਜਿਸ ਦੇ ਚਲਦੇ ਨਸ਼ਾ ਤਸਕਰਾਂ ਤੇ ਲਗਾਤਾਰ ਕਾਰਵਾਈ ਹੋ ਰਹੀ ਹੈ। ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਤਹਿਤ ਬਰਨਾਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਜਿਸ ਵਿੱਚ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੁਲਿਸ ਵੱਲੋਂ ਪੀਲਾ ਪੰਜਾ ਚਲਾ ਕੇ ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਨ੍ਹਾਂ ਵਿਅਕਤੀ ਦੇ ਖਿਲਾਫ ਕਈ ਧਾਰਾਵਾਂ ਤਹਿਤ ਅਨੇਕਾਂ ਮਾਮਲੇ ਦਰਜ ਨੇ, ਜਿਸ ਦੇ ਚਲਦੇ ਹੀ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ।
ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅੱਜ ਅਸੀਂ ਦਾਣਾ ਮੰਡੀ ਧਨੌਲਾ ਦੇ ਵਿੱਚ ਖੜੇ ਹਾਂ। ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ। ਊਸ਼ਾ ਰਾਣੀ ਵਾਈਫ ਆਫ ਬੀਰਬਲ, ਇਹਨਾਂ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ, ਜੋ ਬਿਲਕੁਲ ਇਹਨਾਂ ਬਾਅਦ ਵੈਰੀਫਿਕੇਸ਼ਨ ਨਾਜਾਇਜ਼ ਪਾਇਆ ਗਿਆ। ਤੋਂ ਮਾਰਕੀਟ ਕਮੇਟੀ ਧਨੌਲਾ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇਹਨੂੰ ਢਾਹਣਾ ਹੈ। ਇਹਦੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਸੀਗੀ। ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ। ਜਦੋਂ ਇਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਪੇਸ਼ਕਸ਼ ਨਹੀਂ ਕੀਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਅੱਜ ਢਾਇਆ ਜਾ ਰਿਹਾ ਹੈ। ਤੁਸੀਂ ਬੈਕਗ੍ਰਾਉਂਡ 'ਚ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਢਾਇਆ ਗਿਆ ਹੈ। ਇੱਕ ਕਮਰਸ਼ੀਅਲ ਪ੍ਰਾਪਰਟੀ ਦੀ ਸੀਗੀ ਔਰ ਵਿੱਚ ਮਤਲਬ ਬੇਸਿਕਲੀ ਜਿਹੜਾ ਅਨਾਜ ਮੰਡੀ ਧਨੌਲਾ ਦਾ ਹੈ, ਇਹਨਾਂ ਦੇ ਵਿੱਚ ਹੀ ਸੀਗਾ।
ਸਰ, ਕਿੰਨੇ ਕਿੰਨੇ ਪਰਚੇ ਦਰਜ ਇਹਨਾਂ ਤੇ?
ਊਸ਼ਾ ਰਾਣੀ ਦੇ ਖਿਲਾਫ 5 ਤੋਂ ਵੱਧ ਐਨਡੀਪੀਐਸ ਦੇ ਪਰਚੇ ਹੈ। ਪਿਛਲਾ ਲਾਸਟ ਪਰਚਾ 2024 ਦਾ ਹੈ, ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ।
ਤੇ ਸਰ, ਅੱਗੇ ਹਮੇਸ਼ਾ ਦੇਖਿਆ ਘਰ ਢਾਏ ਕਿੰਨੇ, ਅੱਜ ਪਹਿਲੀ ਵਾਰ ਕਮਰਸ਼ੀਅਲ ਪ੍ਰਾਪਰਟੀ ਹੈ, ਇਸ ਤਰ੍ਹਾਂ ਹੋਰ ਵੀ?
ਅਸੀਂ ਵੈਰੀਫਾਈ ਕਰ ਰਹੇ ਜੀ, ਮਤਲਬ ਸਾਡੇ ਵੱਲੋਂ ਪ੍ਰੋਪਰ ਡੇਟਾਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਸੰਬੰਧਿਤ ਮਹਿਕਮੇ ਵੱਲੋਂ ਜਦੋਂ ਵੀ ਸਾਨੂੰ ਇੰਟੀਮੇਸ਼ਨ ਆਂਦੀ ਹੈ, ਅਸੀਂ ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ।
ਅਖੀਰ ਉਹਨਾਂ ਨੇ ਨਸ਼ੇ ਦੇ ਸੌਦਾਗਰਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਾਂ ਤਾਂ ਨਸ਼ਾ ਵੇਚਣਾ ਛੱਡ ਦੇਣ, ਨਹੀਂ ਤਾਂ ਪੰਜਾਬ ਛੱਡ ਦੇਣ, ਕਿਉਂਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰ ਪੰਜਾਬ ਨੂੰ ਮੁੜ ਤੋਂ ਸੋਨੇ ਦੀ ਚਿੜੀਆ ਬਣਾਉਣ ਦਾ ਸੁਪਨਾ ਸਾਕਾਰ ਕੀਤਾ ਜਾਏਗਾ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਤੇ ਐਕਸ਼ਨ ਲਿਆ ਜਾ ਰਿਹਾ ਹੈ। ਸੋ ਇਹ ਸਨ ਪੰਜਾਬ ਨਿਊਜ਼ ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਸੁਣਦਾ ਗਿਆ। ਧੰਨਵਾਦ।